ਇਹ ਇੱਕ ਇਸ ਆਈਡੀਆ ਤੇ ਬਣਾਇਆ ਗਿਆ ਕਿ ਆਰਟ ਨੋਜ਼ ਨੋ ਬਾਉਂਡਰੀਜ਼। ਚਾਰ ਤੋਂ ਸੋਲਾਂ ਸਾਲ ਦੇ ਬੱਚਿਆਂ ਵਾਸਤੇ ਇਵੈਂਟ ਹੁੰਦਾ ਵਾ। ਜਦੋਂ ਇੱਕ ਪ੍ਰਿਵਿਲੇਜ ਸੈਕਸ਼ਨ ਦਾ ਬੱਚਾ ਟਿਕਟ ਖਰੀਦਦਾ ਤੇ ਇੱਕ ਅੰਡਰ ਪ੍ਰਿਵਿਲੇਜ ਸੈਕਸ਼ਨ ਦੇ ਬੱਚੇ ਨੂੰ ਟਿਕਟ ਫ੍ਰੀ 'ਚ ਜਾਂਦੀ ਹੈ। ਇੱਕ ਬੱਚੇ ਨੇ ਟਿਕਟ ਖਰੀਦੀ ਤਾਂ ਇੱਕ ਟਿਕਟ ਇੱਕ ਐਨ ਜੀ ਓ ਜਾਂ ਔਰਫਨੇਜ ਦੇ ਬੱਚੇ ਜਾਂ ਗਵਰਨਮੈਂਟ ਸਕੂਲ ਦੇ ਬੱਚੇ ਨੂੰ ਫ੍ਰੀ 'ਚ ਗਈ ਹੈ। ਬੇਸਿਕ ਆਈਡੀਆ ਇਹਦੇ ਵਾਲਾ ਵਾਸਤੇ ਆ ਇਕੁਅਲ ਪਾਰਟਿਸਿਪੇਸ਼ਨ, because ਸਾਡੇ ਵਾਸਤੇ ਹੈ ਕਿ ਜਿਹੜੇ ਬੱਚਿਆਂ ਨੂੰ ਓਪਰਚੁਨਿਟੀ ਨਹੀਂ ਮਿਲ ਸਕਦੀ ਇਦਾਂ ਦੇ ਕੰਪੀਟੀਸ਼ਨ 'ਚ ਆਉਣ ਵਾਸਤੇ, ਉਹਨਾਂ ਨੂੰ ਓਪਰਚੁਨਿਟੀ ਦੇਣਾ। Act Humane ਨੇ ਸਾਨੂੰ ਬਹੁਤ ਸਪੋਰਟ ਕੀਤੀ ਆ ਬਹੁਤ ਸਾਰੇ ਰਿਸੋਰਸਸ 'ਚ। ਬੱਸ ਲਿਆਉਣ ਵਾਸਤੇ ਐਨ ਜੀ ਓਸ ਤੋਂ ਜ਼ਰੂਰਤ ਸੀਗੀ, ਉਹਨਾਂ ਨੇ ਸਾਨੂੰ ਬੱਸ ਵੀ ਪ੍ਰੋਵਾਈਡ ਕੀਤੀ। So thank you Act Humane.
ਬਹੁਤ ਵਧੀਆ ਇਨੀਸ਼ੀਏਟਿਵ ਹੈ Act Humane ਦੀ ਤਰਫੋਂ ਔਰ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਹੈ ਬੱਚਿਆਂ 'ਚ। ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਨੇ ਔਰ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਹੈ ਔਰ ਆਪਣਾ ਇਮੇਜਿਨੇਸ਼ਨ ਉਹਦੇ 'ਚ ਲਗਾ ਰਹੇ ਹੈ।
ਮੈਨੂੰ ਤਾਂ ਇੱਦਾਂ ਫੀਲ ਹੁੰਦਾ ਵੀ ਉਹਨਾਂ ਤੋਂ ਵੱਧ ਮਾਸੂਮੀਅਤ ਕਿਸੇ 'ਚ ਨਹੀਂ ਹੁੰਦੀ, ਤੇ ਜੋ ਉਹਨਾਂ ਦੇ ਮਨਾਂ ਦੇ ਵਿੱਚ ਅ, ਚੱਲ ਰਿਹਾ ਸੀ, ਉਹ ਉਹਨਾਂ ਨੇ ਕਾਗਜ਼ ਤੇ ਉਰਾ- ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਮੈਂ ਆਸ ਕਰਦੀ ਹਾਂ ਕਿ ਇਹ ਬੱਚੇ ਅੱਗੇ ਹੋ ਕੇ ਵੀ ਬਾਲ ਕਲਾਕਾਰ ਤੋਂ ਵੱਡੇ ਕਲਾਕਾਰ ਜ਼ਰੂਰ ਬਣਨ। Everyone is first, everyone is a winner from my side.
Children's ਨੂੰ ਐਨਕਰੇਜ ਕਰਨ ਦੇ ਲਈ AIESEC ਦੇ ਵੱਲੋਂ ਬਾਲ ਪ੍ਰ- ਅ, ਕਲਾਕਾਰ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ। ਸਾਡੇ ਨਾਲ ਗੁਰਨਿਮਰਤ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਇਹ ਜਿਹੜਾ ਬਾਲ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ, ਕੀ ਹੈ ਇਹ ਬਾਲ ਪ੍ਰੋਗਰਾਮ?
ਸੋ ਸਰ, ਬਾਲ ਕਲਾਕਾਰ ਆ ਜਿਹੜਾ, ਇਹ ਇੱਕ ਇਸ ਆਈਡੀਆ ਤੇ ਬਣਾਇਆ ਗਿਆ ਕਿ ਆਰਟ ਨੋਜ਼ ਨੋ ਬਾਉਂਡਰੀਜ਼। ਚਾਰ ਤੋਂ ਸੋਲਾਂ ਸਾਲ ਦੇ ਬੱਚਿਆਂ ਵਾਸਤੇ ਇਵੈਂਟ ਹੁੰਦਾ ਵਾ। ਇਸ ਇਵੈਂਟ 'ਚ ਬੇਸਿਕਲੀ ਅਸੀਂ ਕੀ ਕਰਦੇ ਹਾਂ, ਜਦੋਂ ਇੱਕ ਪ੍ਰਿਵਿਲੇਜ ਸੈਕਸ਼ਨ ਦਾ ਬੱਚਾ ਟਿਕਟ ਖਰੀਦਦਾ ਤੇ ਇੱਕ ਅੰਡਰ ਪ੍ਰਿਵਿਲੇਜ ਸੈਕਸ਼ਨ ਦੇ ਬੱਚੇ ਨੂੰ ਟਿਕਟ ਫ੍ਰੀ 'ਚ ਜਾਂਦੀ ਹੈ। ਸੋ ਜਿੱਦਾਂ ਜੇ ਕੋਈ ਬੱਚੇ ਨੇ ਜਿਹੜਾ ਢਾਈ ਸੌ ਰੁਪਏ ਦੀ ਟਿਕਟ ਅਫੋਰਡ ਕਰ ਸਕਦਾ ਵਾ, ਅਸੀਂ ਜਦੋਂ ਇੱਕ ਬੱਚੇ ਨੇ ਟਿਕਟ ਖਰੀਦੀ ਤਾਂ ਇੱਕ ਟਿਕਟ ਇੱਕ ਐਨ ਜੀ ਓ ਜਾਂ ਔਰਫਨੇਜ ਦੇ ਬੱਚੇ ਜਾਂ ਗਵਰਨਮੈਂਟ ਸਕੂਲ ਦੇ ਬੱਚੇ ਨੂੰ ਫ੍ਰੀ 'ਚ ਗਈ ਹੈ। ਸੋ ਸਾਰੇ ਬੱਚਿਆਂ ਨੇ ਇਕੁਅਲੀ ਆ ਕੇ ਪਾਰਟਿਸਿਪੇਟ ਕੀਤਾ ਵਾ। ਚਾਰ ਕੈਟਾਗਰੀਜ਼ ਨੇ, ਚਾਰ ਕੈਟਾਗਰੀ 'ਚ ਆਪਾਂ ਫਸਟ, ਸੈਕਿੰਡ, ਥਰਡ ਪ੍ਰਾਈਜ਼ ਕੱਢਾਂਗੇ। ਬਿਲਕੁਲ ਸਾਰੇ ਬੱਚੇ ਇਕੱਠੇ ਬੈਠਣਗੇ। ਬੇਸਿਕ ਆਈਡੀਆ ਇਹਦੇ ਵਾਲਾ ਵਾਸਤੇ ਆ ਇਕੁਅਲ ਪਾਰਟਿਸਿਪੇਸ਼ਨ, because ਸਾਡੇ ਵਾਸਤੇ ਹੈ ਕਿ ਜਿਹੜੇ ਬੱਚਿਆਂ ਨੂੰ ਓਪਰਚੁਨਿਟੀ ਨਹੀਂ ਮਿਲ ਸਕਦੀ ਇਦਾਂ ਦੇ ਕੰਪੀਟੀਸ਼ਨ 'ਚ ਆਉਣ ਵਾਸਤੇ, ਉਹਨਾਂ ਨੂੰ ਓਪਰਚੁਨਿਟੀ ਦੇਣਾ।
ਇਹ ਕੈਟਾਗਰੀਜ਼ ਕਿਵੇਂ ਡਿਵਾਈਡ ਕੀਤੀਆਂ ਗਈਆਂ?
ਸਾਡੀਆਂ ਚਾਰ ਕੈਟਾਗਰੀਜ਼ ਨੇ। ਪਹਿਲੀ ਚਾਰ ਤੋਂ ਸੱਤ ਸਾਲ ਦੇ ਬੱਚਿਆਂ ਵਾਸਤੇ, ਫਿਰ ਅੱਠ ਤੋਂ ਦਸ ਸਾਲ ਦੇ ਬੱਚਿਆਂ ਵਾਸਤੇ, ਗਿਆਰਾਂ ਤੋਂ ਤੇਰਾਂ ਸਾਲ ਦੇ ਬੱਚਿਆਂ ਵਾਸਤੇ ਤੇ ਚੌਦਾਂ ਤੋਂ ਸੋਲਾਂ ਸਾਲ ਦੇ ਬੱਚਿਆਂ ਵਾਸਤੇ।
ਤੇ ਸਰ, ਕਿਹੜੇ-ਕਿਹੜੇ ਸਕੂਲਸ ਤੋਂ ਜਿਹੜੇ ਸਟੂਡੈਂਟਸ ਨੇ ਉਹ ਅੱਜ ਇਸ ਅ, ਬਾਲ ਕਲਾਕਾਰ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਆਏ ਨੇ?
ਬਹੁਤ ਸਾਰੇ ਹੀ, ਆਲਮੋਸਟ ਲੁਧਿਆਣੇ ਦੇ ਸਾਰੇ ਸਕੂਲ ਆਏ ਨੇ। ਮੇਨਲੀ ਜਿਹੜੇ ਆਏ ਨੇ ਆਤਮ ਪਬਲਿਕ ਸਕੂਲ, ਫਿਰ B C M Cambridge ਤੇ K V M, ਸ਼ੈਮਰੌਕ, D A V, B R S, Sacred Heart Convent, B R S Nagar, ਬਹੁਤ ਸਾਰੇ ਸਕੂਲਾਂ ਤੋਂ ਬੱਚੇ ਆਏ ਆ ਤੇ ਉਹਦੇ ਨਾਲ ਨਾਲ ਐਨ ਜੀ ਓਜ਼ ਜਿੱਦਾਂ ਅ, ਸ਼੍ਰੀ ਬਾਲਾ ਜੀ ਆਸ਼ਰਮ, ਐਸ ਜੀ ਬੀ, ਜੀਤ ਫਾਊਂਡੇਸ਼ਨ, ਸਨੇ welfare organisation, do good foundation, ਇਹਨਾਂ ਤੋਂ ਵੀ ਬਹੁਤ ਸਾਰੇ ਐਨ ਜੀ ਓਜ਼ ਤੋਂ ਬੱਚੇ ਆਏ ਨੇ।
ਜੀ।
ਜੀ।
ਸੋ ਸਰ, ਇਹ ਕਿੰਨਵਾਂ ਪ੍ਰੋਗਰਾਮ ਹੈ ਤੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਸੀ ਕਿ ਇਹ Bal Kalakar ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਜਾਵੇ?
ਓਕੇ, ਸੋ ਇਹ ਸੱਤਵੀਂ ਵਾਰੀ ਹੋ ਰਿਹਾ ਵਾ ਸ਼ਹਿਰ 'ਚ। This is the seventh edition of our event and ਇਸ ਇਵੈਂਟ ਨੂੰ ਕਰਨ ਦਾ ਆਈਡੀਆ ਵਾਸ ਵੈਰੀ ਬੇਸਿਕ ਕਿ ਉਸ ਬੱਚੇ ਨੂੰ ਵੀ ਓਪਰਚੁਨਿਟੀ ਦੇਣੀ ਜਿਹੜਾ ਇੱਕ ਬਰਾਬਰ ਇਤਨਾ ਆਏ। ਇਕੁਐਲਿਟੀ ਦੀ ਆਪਾਂ ਗੱਲ ਕਰਦੇ ਹਾਂ, ਸੋ ਇੱਥੇ ਆਪਾਂ ਸਿਰਫ ਇਕੁਐਲਿਟੀ ਨੂੰ ਐਗਜ਼ੀਕਿਊਟ ਕਰ ਰਹੇ ਹਾਂ।
ਜੀ।
ਜੀ ਸਰ।
ਸੋ ਸਰ, ਜਿਹੜੇ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ, ਉਹਨਾਂ ਦੇ ਵੱਲੋਂ ਕੀ ਕੀ ਡਰਾਇੰਗਸ ਬਣਾਈਆਂ ਗਈਆਂ, ਹੋਰ ਕੀ ਕੁਝ ਕੀਤਾ ਗਿਆ?
ਸੋ ਸਾਡਾ ਇੱਕ ਓਪਨ ਆਰਟ ਕੰਪੀਟੀਸ਼ਨ ਹੁੰਦਾ, ਬੱਚੇ ਕੁਝ ਵੀ ਡਰਾ ਕਰ ਸਕਦੇ ਆ। ਕਿਸੇ ਨੇ ਕਾਟਨ ਦੀ ਪੇਂਟਿੰਗ ਕੀਤੀ ਹੈ, ਕਾਟਨ ਨੂੰ ਕਲਰ 'ਚ ਡਿਪ ਕਰਕੇ ਪੇਂਟਿੰਗ ਕੀਤੀ ਹੈ, ਕਿਸੇ ਨੇ ਕ੍ਰਿਓਨਸ ਨਾਲ ਪੇਂਟਿੰਗ ਕੀਤੀ ਹੈ, ਬਹੁਤ ਅਲੱਗ-ਅਲੱਗ ਤਰ੍ਹਾਂ ਦੀ ਪੇਂਟਿੰਗਸ ਹੋਈਆਂ ਨੇ। ਸੋ ਇਹਦੇ 'ਚ ਆਪਾਂ ਕੋਈ ਲਿਮਿਟ ਨਹੀਂ ਰੱਖੀ, ਓਪਨ ਆਰਟ, ਕੋਈ ਵੀ ਬੱਚਾ ਆ ਕੇ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਆਰਟ ਬਣਾ ਸਕਦਾ।
ਤੇ ਬੱਚਿਆਂ ਨੇ ਕਿਹੜੇ-ਕਿਹੜੇ ਆਰਟਸ ਜਿਹੜੇ ਨੇ ਉਹ ਡਿਸਪਲੇ ਕੀਤੇ ਨੇ, ਕੀ ਕੁਝ ਬਣਾਇਆ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਹੋਵੇ ਕਿ ਇਹ ਡਰਾਇੰਗ ਜਿਹੜੀ ਬੱਚੇ ਨੇ ਬਹੁਤ ਹੀ ਯੂਨੀਕ ਬਣਾਈ ਹੈ?
ਓਕੇ, ਸੋ ਇੱਕ ਬੱਚੇ ਨੇ ਬਹੁਤ ਹੀ ਅੱਛਾ ਕੀਤਾ ਸੀਗਾ ਕਿ ਅ, ਇੱਕ ਫੇਸ ਆ ਜਿਹਦੇ ਚੋਂ ਖੂਨ ਦੇ ਅੱਥਰੂ ਨਿਕਲ ਰਹੇ ਆ ਐਂਡ ਇੱਕ ਪਲੈਨਟ ਆ ਜਿਹੜਾ ਉਹ ਪਲੈਨਟ ਨੂੰ ਅੱਗ ਲੱਗ ਰਹੀ ਹੈ।
ਓਕੇ।
ਸੋ ਇੱਕ ਬਹੁਤ ਅੱਛਾ ਮੈਸੇਜ ਆ ਇੱਕ, ਜੇ ਅਸੀਂ ਸਮਝੀਏ ਕਿ ਜੇ ਬਾਰਾਂ ਤੇਰਾਂ ਸਾਲ ਦੇ ਬੱਚੇ ਨੇ ਇਹ ਇਮੇਜ ਬਣਾਈ ਹੈ, ਉਹਦੀ ਸੋਚ ਕੀ ਹੋਏਗੀ ਕਿ ਇੱਕ ਇਨਸਾਨ, ਇੱਕ ਧਰਤੀ, let suppose ਉਹ ਧਰਤੀ ਦੀ ਅੱਖਾਂ 'ਚੋਂ ਰੁ- ਖੂਨ ਦੇ ਹੰਝੂ ਨਿਕਲਦੇ ਪਏ ਆ ਤੇ ਧਰਤੀ ਸਾਡੀ ਜਲਦੀ ਪਈ ਆ, ਸਾਡੀ ਪਲੈਨਟ, ਗਲੋਬਲ ਵਾਰਮਿੰਗ, ਕਿੰਨਾ ਅੱਛੀ ਤਰੀਕੇ ਨਾਲ ਉਹ ਕਵਰ ਕੀਤਾ।
ਹੂੰ
ਸੋ ਇਹ ਵਨ ਆਫ the best ਸੀਗੀ ਮੇਰੇ ਵਾਸਤੇ।
ਸੋ ਇਹ ਬੱਚਿਆਂ ਨੂੰ ਜਿਹੜਾ ਹੈ ਤੁਹਾਡੇ ਵੱਲੋਂ ਜਾਂ ਸਕੂਲਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਇਹ ਡਰਾਇੰਗਸ ਬਣਾਉਣੀ ਹੈ, ਜਾਂ ਉਹਨਾਂ ਨੇ ਮਨ ਦੇ ਵਿੱਚ ਜੋ ਕੁਝ ਆਇਆ ਉਹ ਬੱਚਿਆਂ ਨੇ ਬਣਾਇਆ?
ਇਹ ਸਰ ਸਾਰਾ ਬੱਚੇ ਨੇ ਆਪਣੇ ਵੱਲੋਂ ਕੀਤਾ। ਸਾਡਾ, ਮੈਂ ਤੁਹਾਨੂੰ ਦੱਸਿਆ, ਓਪਨ ਆਰਟ ਕੰਪੀਟੀਸ਼ਨ ਆ, ਇਹਦੇ 'ਚ ਬੱਚੇ ਜੋ ਚਾਹੁੰਦੇ ਉਹ ਬਣਾਉਂਦੇ ਆ।
ਟੋਟਲ ਕਿੰਨੇ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ?
ਅ, ਇਹਦੇ 'ਚ ਸਰ ਅਰਾਊਂਡ ਸਾਡੇ ਕੋਲ ਸਾਢੇ ਚਾਰ ਸੌ ਤੋਂ ਪੰਜ ਸੌ ਬੱਚਾ ਸੀਗਾ ਜੀ।
ਤੇ ਇਸ ਇਵੈਂਟ ਨੂੰ ਕਿਹਨਾਂ ਦੇ ਵੱਲੋਂ ਸਪਾਂਸਰ ਕੀਤਾ ਗਿਆ?
ਸੋ ਇਹ ਇਵੈਂਟ ਸਾਡਾ Act Humane ਵੱਲੋਂ ਸਪਾਂਸਰਡ ਆ। Act Humane ਨੇ ਸਾਨੂੰ ਬਹੁਤ ਸਪੋਰਟ ਕੀਤੀ ਆ, ਬਹੁਤ ਸਾਰੇ ਰਿਸੋਰਸਸ 'ਚ। ਬੱਸ ਲਿਆਉਣ ਵਾਸਤੇ ਐਨ ਜੀ ਓਜ਼ ਤੋਂ ਜ਼ਰੂਰਤ ਸੀਗੀ, ਉਹਨਾਂ ਨੇ ਸਾਨੂੰ ਬੱਸ ਵੀ ਪ੍ਰੋਵਾਈਡ ਕੀਤੀ। So thank you for Act Humane. ਉਸ ਤੋਂ ਬਾਅਦ ਸਮਰ ਗਲੋਬਲ ਹਾਈ ਸਕੂਲ ਹੈ, ਉਹਨਾਂ ਨੇ ਸਾਨੂੰ ਕੋ ਸਪਾਂਸਰ ਕੀਤਾ ਸੀਗਾ। ਜਿਹੜੇ ਫਸਟ ਪ੍ਰਾਈਜ਼ਰਸ ਨੂੰ ਸਾਈਕਲ ਜਾਣਗੇ, ਉਹ ਸਮਰ ਗਲੋਬਲ ਹਾਈ ਸਕੂਲ ਵੱਲੋਂ ਹੀ ਜਾ ਰਿਹਾ।
ਸੋ ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਵਿਨਰਸ ਨੂੰ ਕੀ ਪ੍ਰਾਈਜ਼ਸ ਜਿਹੜੇ ਦਿੱਤੇ ਜਾ ਰਹੇ ਨੇ?
ਸਰ, ਫਸਟ ਪ੍ਰਾਈਜ਼ ਵਿਨਰਸ ਨੂੰ ਸਾਈਕਲਸ ਆ, ਸੈਕਿੰਡ ਤੇ ਥਰਡ ਪ੍ਰਾਈਜ਼ ਵਿਨਰਸ ਨੇ ਉਹਨਾਂ ਵਾਸਤੇ ਜਿਹੜੇ ਸਾਡੇ ਗੁਰ ਟੌਏ ਸਾਡੇ ਗਿਫਟਿੰਗ ਪਾਰਟਨਰ ਨੇ, ਉਹਨਾਂ ਨੇ ਆਪਣੇ ਵੱਲੋਂ ਦਿੱਤੇ ਆ।
ਸੋ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੇਰਾ ਬਸ ਸਟੂਡੈਂਟਸ ਨੂੰ ਆਹੀ ਮੈਸੇਜ ਆ ਕਿ ਕੀਪ ਲਰਨਿੰਗ, ਕੀਪ ਗਰੋਇੰਗ, ਕਦੇ ਸਿੱਖਣਾ ਨਾ ਛੱਡਿਓ।
ਸੋ ਬਾਲ ਕਲਾਕਾਰ ਦੇ title sponsor Act Humane N G O ਤੋਂ ਸਾਡੇ ਨਾਲ ਇਸ਼ਮੀਤ ਸਿੰਘ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਲੱਗਿਆ ਇਹ ਬਾਲ ਕਲਾਕਾਰ ਪ੍ਰੋਗਰਾਮ, ਅ, ਜੋ ਬਾਲ ਕਲਾਕਾਰ ਪ੍ਰੋਗਰਾਮ Act Humane N G O ਦੇ ਵੱਲੋਂ ਸਪਾਂਸਰ ਕੀਤਾ ਗਿਆ?
ਬਹੁਤ ਬਹੁਤ ਵਧੀਆ ਇਨੀਸ਼ੀਏਟਿਵ ਹੈ Act Humane ਦੀ ਤਰਫੋਂ ਔਰ ਬਹੁਤ ਜ਼ਿਆਦਾ ਉਤਸ਼ਾਹ ਦੇਖਿਆ ਹੈ ਬੱਚਿਆਂ 'ਚ।
ਜੀ
ਹਰ ਹਰ ਏਜ ਗਰੁੱਪ ਦੇ ਬੱਚੇ ਇਹਦੇ 'ਚ ਹੈਗੇ ਆ, ਚਾਰ ਚਾਰ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਬੱਚੇ, ਔਰ ਇਹਨਾਂ 'ਚ ਮੈਂ ਅ, ਅ, ਕਲਾ ਦੇਖ ਕੇ ਇੰਨੀ ਹੈਰਾਨੀ ਹੋ ਰਹੀ ਹੈ ਕਿ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਇੰਨੀ ਅੱਛੀ ਡਰਾਇੰਗਸ ਆਉਂਦੀਆਂ ਹੈ। ਮਤਲਬ ਬਹੁਤ ਵਧੀਆ ਇਨੀਸ਼ੀਏਟਿਵ ਹੈ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਹੋਰ ਅੱਗੇ ਹੋਣੇ ਚਾਹੀਦੇ ਆ, I guess.
ਜੀ ਜੀ
ਤੇ Act Humane ਇਹਦੇ 'ਚ ਆਲਰੇਡੀ ਬਹੁਤ ਜ਼ਿਆਦਾ ਇੰਗੇਜਡ ਹੈ ਔਰ ਬਹੁਤ ਜ਼ਿਆਦਾ ਸਪਾਂਸਰ ਵੀ ਕਰਦਾ ਹੈ ਅ, ਇਸ ਤਰ੍ਹਾਂ ਦੇ ਇਵੈਂਟਸ ਨੂੰ। ਅੱਗੇ ਵੀ ਮੈਂ ਸਮਝਦਾ ਹਾਂ ਕਿ ਇਹ, ਅ, ਹੋਰ ਹੋਰ ਦੇਵੇਗਾ।
ਸਰ, ਤੁਸੀਂ ਅ, ਬੱਚਿਆਂ ਦੇ ਨਾਲ ਮਿਲੇ, ਗੱਲਬਾਤ ਕੀਤੀ ਕਿ ਕਿੰਨੀ ਕੁ ਖੁਸ਼ੀ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲੀ?
ਹਾਂਜੀ, ਬੱਚੇ ਬਹੁਤ ਜ਼ਿਆਦਾ ਐਕਸਾਈਟਿਡ ਨੇ ਔਰ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਹੈ ਔਰ ਆਪਣਾ ਇਮੇਜਿਨੇਸ਼ਨ ਉਹਦੇ 'ਚ ਲਗਾ ਰਹੇ ਹੈ ਮ- ਔਰ ਇਹਨਾਂ ਦੀ ਮਤਲਬ ਅ, ਹੁਨਰ ਦੇਖ ਕੇ ਮੈਂ ਹੈਰਾਨ ਹਾਂ ਕਿ ਮਤਲਬ ਕਿਸ ਲੈਵਲ ਦੇ ਬੱਚੇ ਨੇ।
ਸੋ ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਅ, ਬੱਚਿਆਂ ਨੂੰ ਇਸ ਚੀਜ਼ ਵਾਸਤੇ ਇਨਕਰੇਜ ਕਰਨਾ ਚਾਹੀਦਾ ਹੈ। ਇਹ ਇੱਕ ਬਹੁਤ ਮੈਂਟਲੀ ਬੱਚਿਆਂ ਨੂੰ ਬਹੁਤ ਹੈਲਪ ਕਰਦਾ ਹੈ। ਬੱਚਿਆਂ ਦੇ ਅੰਦਰੋਂ ਇਹ ਚੀਜ਼ ਕੱਢਦਾ ਹੈ ਕਿ ਮ- ਕਿ ਕਿ ਇਹ ਕਿਸ ਤਰ੍ਹਾਂ ਦਾ ਹੁਨਰ ਹੈਗਾ ਤੇ ਉਹਨਾਂ ਦੀ ਇਮੇਜਿਨੇਸ਼ਨ ਹੈਗੀ ਹੈ ਜੋ ਪੇਪਰ ਤੇ ਉਤਾਰ ਰਹੇ ਹੈ, ਤੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਚਾਹੀਦਾ ਹੈ।
ਅੱਜ ਇੱਥੇ ਰੋਜ਼ ਗਾਰਡਨ ਦੇ ਵਿੱਚ ਬਾਲ ਕਲਾਕਾਰ ਪ੍ਰਤੀਯੋਗਿਤਾ ਜਿਹੜੀ ਉਹ ਆਰਗੇਨਾਈਜ਼ ਕੀਤੀ ਗਈ, ਜਿਹਦੇ ਵਿੱਚ ਵੱਖ-ਵੱਖ ਐਨ ਜੀ ਓਜ਼ ਨੇ ਇਕੱਠੇ ਹੋ ਕੇ ਇਹ ਪ੍ਰਤੀਯੋਗਿਤਾ ਕਰਾਈ ਗਈ ਔਰ ਜਿਹਦੇ ਵਿੱਚ ਹਿਊਮੇਨ, ਸਨੇਹ ਐਨ ਜੀ ਓ, ਬਾਲ ਕਲਾਕਾਰ ਮਤਲਬ ਔਰ ਹੋਰ ਬਹੁਤ ਸਾਰੀਆਂ ਐਨ ਜੀ ਓਜ਼ ਨੇ, AIESEC, ਸਾਰਿਆਂ ਨੇ ਇਕੱਠੇ ਹੋ ਕੇ ਕੀਤੇ। ਵੱਖਰੇ ਵੱਖਰੇ ਸਕੂਲਸ ਵੀ ਇੱਥੇ ਆਏ ਔਰ ਬੱਚਿਆਂ ਨੇ ਪੇਂਟਿੰਗਸ ਬਣਾਈਆਂ ਆਪਣੀ ਇਮੈਜੀਨੇਸ਼ਨ ਤੋਂ ਔਰ ਬੜੇ ਛੋਟੇ ਛੋਟੇ ਬੱਚੇ ਔਰ ਬੜਾ ਅੱਛਾ ਮਾਈਂਡ ਦੇ ਵਿੱਚ ਉਹਨਾਂ ਨੇ ਫਾਰਮੂਲੇਟ ਕਰਕੇ ਉਹ ਚੀਜ਼ਾਂ ਨੂੰ ਕਾਗਜ਼ ਦੇ ਉੱਤੇ ਉਤਾਰਿਆ। ਔਰ ਬੱਚੇ ਨੇ ਜਿਹੜੇ ਉਹ ਮੈਨੂੰ ਤਾਂ ਇੱਦਾਂ ਫੀਲ ਹੁੰਦਾ ਵੀ ਉਹਨਾਂ ਤੋਂ ਵੱਧ ਮਾਸੂਮੀਅਤ ਕਿਸੇ 'ਚ ਨਹੀਂ ਹੁੰਦੀ, ਤੇ ਜੋ ਉਹਨਾਂ ਦੇ ਮਨਾਂ ਦੇ ਵਿੱਚ ਚੱਲ ਰਿਹਾ ਸੀ ਉਹ ਉਹਨਾਂ ਨੇ ਕਾਗਜ਼ 'ਤੇ ਉਤਾਰਨ ਦੀ ਕੋਸ਼ਿਸ਼ ਕੀਤੀ ਔਰ ਮੈਂ ਆਸ ਕਰਦੀ ਹਾਂ ਕਿ ਇਹ ਬੱਚੇ ਅੱਗੇ ਹੋ ਕੇ ਵੀ ਬਾਲ ਕਲਾਕਾਰ ਤੋਂ ਵੱਡੇ ਕਲਾਕਾਰ ਜ਼ਰੂਰ ਬਣਨਗੇ।
ਮੈਮ, ਬਾਕੀ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, participation is more important than winning. ਹਮੇਸ਼ਾ ਜਦੋਂ ਅਸੀਂ ਕੁਝ ਕਰਦੇ ਹਾਂ ਔਰ ਅਸੀਂ ਸੌ ਪ੍ਰਤੀਸ਼ਤ ਆਪਣੀ ਸ਼ਿੱਦਤ ਨਾਲ ਕਰਦੇ ਤਾਂ ਸਾਨੂੰ ਲੱਗਦਾ ਹੁੰਦਾ ਵੀ we are the best one. ਮੈਂ ਜ਼ਰੂਰ ਕਹਾਂਗੀ ਜੱਜਿਸ ਇੱਥੇ ਪ੍ਰਿਯੰਕਾ ਔਰ ਮਧੂਮਿਤਾ ਮੈਮ ਨੂੰ ਲਗਾਇਆ ਗਿਆ ਸੀ। ਉਹਨਾਂ ਨੇ ਜੋ ਵੀ ਜੱਜਮੈਂਟ ਕੀਤੀ ਹੋਊਗੀ, ਬੇਸਿਕਲੀ ਕੁਝ ਨੋਰਮਸ ਜਾਂ ਕੁਝ ਚੀਜ਼ਾਂ ਨੂੰ ਦੇਖ ਕੇ ਕੀਤੀ ਹੋਊਗੀ। ਤੋ Everyone is first, everyone is a winner from my side, ਔਰ ਮੇਰੇ ਵੱਲੋਂ ਤਾਂ ਜਿੰਨੇ ਵੀ ਪਾਰਟਿਸਪੈਂਟਸ ਨੇ, ਮੈਂ ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਪ੍ਰੀਤ ਸਿੰਘ ਅਰੋੜਾ ਹੈ। ਮੈਂ C E O and founder ਹਾਂ A B C Magical Pre School chain ਦਾ। ਮੈਂ AIESEC ਨਾਲ ਪਿਛਲੇ I think ਚਾਰ ਕੁ ਸਾਲ ਤੋਂ ਐਸੋਸੀਏਟਡ ਹਾਂ। ਬਹੁਤ ਅੱਛਾ ਕੰਮ ਕਰ ਰਹੇ ਨੇ ਬੱਚੇ। ਜਿਹੜਾ ਇਹਨਾਂ ਦਾ ਇਨੀਸ਼ੀਏਟਿਵ ਹੈ ਬਾਲ ਕਲਾਕਾਰ, I think this is the fourth season, I think.
Seven.
Seventh, that's good. ਤੇ ਬਹੁਤ ਅੱਛਾ ਪਲੇਟਫਾਰਮ ਦੇ ਰਿਹਾ ਬੱਚਿਆਂ ਨੂੰ। ਪ੍ਰਿਵਿਲੇਜ ਨੂੰ ਤਾਂ ਹੈ ਹੀ ਹੈ, ਉਹਨਾਂ ਨਾਲ ਜਿਹੜਾ ਹੈ ਅੰਡਰ ਪ੍ਰਿਵਿਲੇਜ ਬੱਚਿਆਂ ਨੂੰ, ਉਹਨਾਂ ਨੂੰ ਜਿਹੜਾ ਹੈ ਉਹਨਾਂ ਟੈਲੈਂਟ ਨੂੰ ਅ, ਬਾਹਰ ਲੈ ਕੇ ਆ ਰਹੇ ਨੇ। ਉਹਨਾਂ ਜੋ ਇਹ ਪਲੇਟਫਾਰਮ ਦੇ ਰਹੇ ਨੇ, it is really very appreciable and my best wishes are with the team ਕਿ ਡੇ ਬਾਏ ਡੇ ਜਿਵੇਂ ਗਰੋ ਕਰ ਰਹੇ ਨੇ, ਇਹ ਅੱਗੇ ਵਧਦੇ ਜਾਣ। Thank you.
So AIESEC ਦੇ ਵੱਲੋਂ ਇਹ ਸੈਵਨਥ ਬਾਲ ਕਲਾਕਾਰ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਜੋ ਕਿ ਸਪਾਂਸਰ ਕੀਤਾ Act Humane N G O ਨੇ, ਤੇ ਬੱਚਿਆਂ ਦੇ ਵੱਲੋਂ ਵੱਖ-ਵੱਖ ਡਰਾਇੰਗਸ ਜਿਹੜੀਆਂ ਨੇ, ਯਾਨੀ ਕਿ ਨੇਚਰ ਨੂੰ ਲੈ ਕੇ ਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਡਰਾਇੰਗਸ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਨੇ, ਤੇ ਬੱਚਿਆਂ ਨੂੰ ਜਿਹੜਾ ਪ੍ਰਾਈਜ਼ਸ ਵੀ ਉਹ ਦਿੱਤੇ ਗਏ ਨੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.